ਇਹ ਜਾਣਦੇ ਆਂ ਇਸ ਦੁਨੀਆ ਨੂੰ ਤੂੰ ਹੀ ਰਿਹਾ ਚਲਾ ਰੱਬਾ, ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਧਰਤੀ ਦੇ ਚੱਪੇ ਚੱਪੇ ਤੇ ਖੰਡੀ ਬ੍ਰਹਿਮੰਡੀ ਹੈ ਰਾਜ ਤੇਰਾ, ਤੇਰੇ ਨਾਮ ਤੇ ਦੁਨੀਆ ਚੱਲਦੀ ਹੈ, ਸਾਹ ਇੱਕ ਇੱਕ ਹੈ ਮੁਹਤਾਜ ਤੇਰਾ। ਕਾਇਨਾਤ ਦਾ ਮਾਲਕ ਤੂੰ ਇੱਕੋ, ਉਂਝ ਰੱਖੇ ਤੇਰੇ ਨਾਮ ਬੜੇ, ਤੂੰ ਪਾਕ ਹੈ ਆਪ ਜੁਗਾਦੋਂ ਹੀ, ਤੇਰੇ ਬੰਦਿਆਂ ਤੇ ਇਲਜ਼ਾਮ ਬੜੇ। ਤੇਰੇ ਤੱਕ ਇੱਕੋ ਜਾਂਦਾ ਏ ਤੇ ਅਸੀਂ ਕਈ ਬਣਾ ਲਏ ਰਾਹ ਰੱਬਾ, ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਕਹਿੰਦਾ ਸਾਨੂੰ ਸਾਰਾ ਕੁਝ ਹੀ ਮਿਲ ਜਾਵੇ, ਅਸੀਂ ਫੜੇ ਹੋਏ ਹਾਂ ਗਰਜਾਂ ਦੇ। ਸਾਨੂੰ ਸਾਰਾ ਕੁਝ ਹੀ ਮਿਲ ਜਾਵੇ, ਅਸੀਂ ਫੜੇ ਹੋਏ ਹਾਂ ਗਰਜਾਂ ਦੇ। ਮੈਂ ਅਹਿਸਾਨ ਫਰਾਮੋਸ਼ੀ, ਮੈਨੂੰ ਕਈ ਤਰ੍ਹਾਂ ਦੀਆਂ ਮਰਜ਼ਾਂ ਨੇ। ਜੋ ਚੰਗਾ ਕੀਤਾ ਮੈਂ ਕੀਤਾ, ਜੋ ਮਾੜਾ ਕਰਦਾ ਰੱਬ ਕਰਦਾ। ਕਰੇ ਕਾਣੀ ਵੰਡ ਹਮੇਸ਼ਾ ਮੇਰੇ ਨਾਲ ਸਾੜਾ ਰੱਬ ਕਰਦਾ। ਜੋ ਚੰਗਾ ਕੀਤਾ ਮੈਂ ਕੀਤਾ, ਜੋ ਮਾੜਾ ਕਰਦਾ ਰੱਬ ਕਰਦਾ। ਕਰੇ ਕਾਣੀ ਵੰਡ ਹਮੇਸ਼ਾ ਹੀ ਮੇਰੇ ਨਾਲ ਸਾੜਾ ਰੱਬ ਕਰਦਾ। ਉਹ ਸਾਨੂੰ ਮੰਗਦਿਆਂ ਨੂੰ ਸਬਰ ਨਹੀਂ, ਨਹੀਂ ਰਹਿੰਦੇ ਵਿੱਚ ਰਜ਼ਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਕਹਿੰਦਾ ਸਾਡੇ ਚਿਹਰੇ ਨੇ ਇਨਸਾਨਾਂ ਦੇ, ਇਨਸਾਨਾਂ ਵਾਲੀ ਬਾਤ ਨਹੀਂ, ਇੱਕ ਪੈਸਾ ਚੌਧਰ ਯਾਦ ਹੈ ਬਸ, ਚੇਤੇ ਆਪਣੀ ਔਕਾਤ ਨਹੀਂ। ਕੱਚਿਆਂ ਮਹਿਬੂਬਾਂ ਵਾਂਗ ਕੌਲ ਭੁੱਲ ਬੇਵਫਾ ਬਣ ਬੈਠੇ ਆਂ, ਨਾਂ ਤੇਰਾ ਕਿਸ ਨੇ ਲੈਣਾ ਏ, ਅਸੀਂ ਆਪ ਖੁਦਾ ਬਣ ਬੈਠੇ ਆਂ। ਨੇਕੀ ਤਾਂ ਭੁੱਲ ਕੇ ਹੋ ਜਾਵੇ, ਪਰ ਕੋਈ ਛੱਡਦੇ ਨਹੀਂ ਗੁਨਾਹ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਕਹਿੰਦਾ ਨਹੀਂ ਇੱਛਾ ਤੈਨੂੰ ਪਾਉਣੇ ਦੀ, ਬਸ ਤਲਬਕਾਰ ਹਾਂ ਕੁਰਸੀ ਦੇ। ਅਸੀਂ ਉੱਪਰੋਂ ਉੱਪਰੋਂ ਤੇਰੇ ਹਾਂ, ਪਰ ਵਿੱਚੋਂ ਯਾਰ ਹਾਂ ਕੁਰਸੀ ਦੇ। ਇੱਜ਼ਤ ਭਾਵੇਂ ਰਹੇ ਨਾ ਸਾਡੀ, ਕੁਰਸੀ ਸਾਡੀ ਰਹਿ ਜਾਵੇ। ਕੁਰਸੀ ਸਣੇ ਜੇ ਰੱਬਾ ਕਿਧਰੇ ਸਾਡੇ ਨਜ਼ਰੀਂ ਪੈ ਜਾਵੇਂ, ਓਏ ਮਿੰਟ 'ਚ ਤੈਨੂੰ ਲਾਹ ਕੇ ਕੋਈ ਆਪਣਾ ਦਈਏ ਬਿਠਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਕਹਿੰਦਾ ਮੰਨਦੇ ਆਂ ਤੈਨੂੰ ਮਤਲਬ ਲਈ, ਕਹਿੰਦਾ ਮੰਨਦੇ ਆਂ ਤੈਨੂੰ ਮਤਲਬ ਦੇ ਲਈ, ਕਈ ਤਰ੍ਹਾਂ ਦਾ ਭੇਖ ਬਣਾਉਣੇ ਆਂ। ਤੇਰੀ ਓਟ ਦੇ ਵਿੱਚ ਅਸੀਂ ਆਪਣੀਆਂ ਹੱਟੀਆਂ ਪਏ ਚਲਾਉਣੇ ਆਂ। ਤੇਰੀ ਓਟ ਦੇ ਵਿੱਚ ਅਸੀਂ ਆਪਣੀਆਂ ਹੱਟੀਆਂ ਪਏ ਚਲਾਉਣੇ ਆਂ। ਤੇਰੇ ਨਾਂ ਤੇ ਲੋਕਾਂ ਨੂੰ ਅਸੀਂ ਆਪਣੇ ਪਿੱਛੇ ਲਾ ਛੱਡਿਆ। ਲੋਕਾਂ ਦੇ ਪੈਸੇ ਨਾਲ ਅਸੀਂ ਈਮਾਨ ਵੀ ਆਪਣਾ ਖਾ ਛੱਡਿਆ। ਲੋਕਾਂ ਦੇ ਪੈਸੇ ਨਾਲ ਅਸੀਂ ਈਮਾਨ ਵੀ ਆਪਣਾ ਖਾ ਛੱਡਿਆ। ਉਹ ਤੂੰ ਓਹਲੇ ਕਰਕੇ ਬਚਿਆ ਏਂ, ਨਹੀਂ ਵੇਚ ਕੇ ਜਾਂਦੇ ਖਾਰ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਹਾਂ, ਤੈਨੂੰ ਰੱਖਿਆ ਦਿਲੋਂ ਭੁਲਾ ਰੱਬਾ। ਕਹਿੰਦਾ ਖੁਦ ਬਣੇ ਪਵਿੱਤਰ, ਹੋਰਾਂ ਨੂੰ ਦੂਰੋਂ ਦਰਕਾਰਨ ਲੱਗ ਗਏ ਹਾਂ। ਡਰ ਭੁੱਲ ਕੇ ਤੇਰਾ ਤੈਨੂੰ ਵੀ ਹੋਛੇ ਵੰਗਾਰਨ ਲੱਗ ਗਏ ਹਾਂ। ਓਏ ਮਖਸੂਸਪੁਰੀ ਹੰਕਾਰਿਆਂ ਨੂੰ ਹਰ ਪਾਸਿਓਂ ਮਾਰਾਂ ਪੈ ਰਹੀਆਂ, ਉਹ ਤੇਰੇ ਦਰ ਤੋਂ ਵਿਛੜਿਆਂ ਨੂੰ ਤਾਂ ਹੀ ਚਾਰੇ ਪਾਸਿਓਂ ਹਾਰਾਂ ਪੈ ਰਹੀਆਂ।